ਭਰਾਵਾਂ ਨੂੰ ਨਾ ਪੱਗ ਨਹੀਂ ਬੰਨ੍ਹਣੀ ਆਉਂਦੀ ਕਈ ਵਾਰੀ, ਤੇ ਬਾਈ ਅੱਜ ਪੱਗ ਬੰਨ੍ਹਣੀ ਸਿਖਾ ਰਿਹਾ ਬਾਈ ਨੂੰ। ਬਾਈ ਕਿਹੜੀ ਪੱਗ ਬੰਨ੍ਹ ਰਹੇ ਹੋ, ਵੱਟਾਂ ਵਾਲੀ?
ਇਹ ਵੱਟਾਂ ਵਾਲੀ ਦਸਤਾਰ ਬੰਨ੍ਹ ਰਹੇ ਆ ਜੀ ਆਪਣਾ।
ਓਕੇ ਜੀ।
ਹਾਂਜੀ।
ਅੱਛਾ, ਕਿੰਨੇ ਮਿੰਟਾਂ 'ਚ ਬੰਨ੍ਹ ਦਿੰਦੇ ਹੋ ਬਾਈ?
ਇਹ ਟਾਈਮ ਲਾਈਏ ਤਾਂ ਵੀਰੇ ਟਾਈਮ 'ਚ ਵੀ 2, 4, 5 ਕੁ ਮਿੰਟਾਂ 'ਚ ਵੀ ਬੰਨੀ ਜਾਂਦੀ ਆ।
ਚਲੋ ਬੰਨੋ ਤੁਸੀਂ, ਟਾਈਮ ਸਟਾਰਟ ਹੋ ਰਿਹਾ।
ਹਾਂਜੀ।
ਠੀਕ ਹੈ ਜੀ।
ਤੇ ਜੇ ਥੋੜ੍ਹਾ ਜਿਹਾ ਟਾਈਮ ਵੀ ਆਪਾਂ ਟਾਈਮ ਦੇਖ ਕੇ ਨਹੀਂ ਬੰਨ੍ਹਦੇ ਹੈਗੇ ਪੱਗ।
ਠੀਕ ਹੈ ਜੀ।
ਜੇ ਆਪਾਂ ਟਾਈਮ ਲਾਵਾਂਗੇ ਤਾਂ ਸੋਹਣੀ ਬੰਨੀ ਜਾਊਗੀ।
ਹਾਂ ਜੇ ਟਾਈਮ, ਠੀਕ ਹੈ ਜੀ।
ਠੀਕ ਹੈ। ਤੇ ਜੇ ਆਪਾਂ ਕਾਹਲੀ ਕਰਨੀ ਫਿਰ ਉਹ ਹਿਸਾਬ ਨਾਲ ਬੰਨੀ ਜਾਊਗੀ, ਹੈ ਨਾ।
ਪਹਿਲਾ ਲੜ ਆਉਂਦਾ ਅੱਧੀ ਅੱਖ ਢਕਣੀ, ਅੱਧੀ ਅੱਖ ਤੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹਾਂ ਦੇਖੋ ਦੋਸਤੋ, ਕਈ ਵਾਰੀ ਕਿਉਂ ਬੈਕ ਸਾਈਡ।
ਉਹ ਤੋਂ ਬਾਅਦ ਫਿਰ ਬੈਕ ਸਾਈਡ ਤੋਂ ਜੀ ਜਿਹੜਾ ਆਪਣਾ ਪਹਿਲਾ ਲੜ ਰੱਖਿਆ ਹੋਇਆ ਹੈਗਾ, ਇਸ ਤਰੀਕੇ ਨਾਲ ਧਰ ਕੇ ਉਹਨੂੰ ਲੜ ਨੂੰ ਚੰਗੀ ਤਰ੍ਹਾਂ, ਜਿਹੜੇ ਦੋਨੇ ਪੱਲੇ ਆਪਣੇ ਨੀਚੇ ਖਿੱਚ ਲੈਣੇ ਆ।
ਠੀਕ ਹੈ ਜੀ। ਹਾਂ ਠੀਕ ਹੈ ਜੀ।
ਇਸ ਤਰੀਕੇ ਨਾਲ ਆਪਣਾ ਇਹਨੂੰ ਅੰਗੂਠੇ ਨਾਲ ਇਕੱਠਾ ਕਰਨਾ ਗਾ ਲੜ ਨੂੰ, ਇਸ ਤਰੀਕੇ ਨਾਲ। ਹਾਂਜੀ। ਤੇ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਨਾਲ ਨਾਲ ਜਿਵੇਂ ਆਪਾਂ ਇਕੱਠਾ ਕਰੀ ਜਾਵਾਂਗੇ ਲੜਾਂ ਨੂੰ, ਇਸ ਤਰੀਕੇ ਨਾਲ ਵਲ ਪਈ ਜਾਣਗੇ ਇਹਦੇ ਜੀ, ਕਿਉਂਕਿ ਆਪਾਂ ਘੱਟ ਵਲ ਵੀ।
ਹਾਂਜੀ ਹਾਂਜੀ। ਓਕੇ। ਹਾਂ, ਸਭ ਤੋਂ ਜ਼ਿਆਦਾ ਟਾਈਮ ਇਹਦੇ ਬਲਾਂ ਵਾਲੀ ਤੇ ਲੱਗਦਾ ਬਾਈ, ਹੈ ਨਾ?
ਹਾਂਜੀ ਹਾਂਜੀ।
ਹੂੰ।
ਟਾਈਮ ਲੱਗ ਵੀ ਜਾਂਦਾ ਜੇ ਆਪਾਂ ਵਲ ਪਾਉਣੇ ਆ ਤਾਂ ਉਸ ਹਿਸਾਬ ਨਾਲ ਵੀ ਟਾਈਮ ਲੱਗ ਜਾਂਦਾ ਗਾ ਜੀ।
ਹੂੰ।
ਤੇ ਨਹੀਂ ਸਾਨੂੰ ਤਾਂ ਕੁਛ ਵੀ ਟਾਈਮ ਨਹੀਂ ਲੱਗਦਾ ਹੈਗਾ ਜੇ ਅਸੀਂ ਬੰਨ੍ਹਣੀ ਹੋਵੇ ਆਪਦੇ, 1-2 ਮਿੰਟਾਂ ਦੇ ਵਿੱਚ ਪੱਗ ਪੂਰੀ ਕਰ ਦਿੰਦੇ ਹੁੰਦੇ ਆ।
ਹਾਂ।
ਕਿਉਂਕਿ ਜਦੋਂ ਫਿਰ ਕਿਸੇ ਨੇ ਆਪਣੇ ਵੀਰੇ ਨੇ ਕਿਸੇ ਨੇ ਪ੍ਰੋਗਰਾਮ 'ਤੇ ਜਾਣਾ ਹੁੰਦਾ, ਫਿਰ ਮਾੜੀ ਜਿਹੀ ਪੱਗ ਤਾਂ ਸੋਹਣੀ ਹੋਣੀ ਜ਼ਰੂਰੀ ਹੈ।
ਹੂੰ। ਹਾਂ।
ਇਸ ਤਰੀਕੇ ਨਾਲ ਇਹਨੂੰ ਆਪਾਂ ਇਕੱਠਾ ਕਰਕੇ ਜਿੱਥੇ ਲੜ ਆਪਾਂ ਧਰਦੇ ਹਾਂ, ਉਹ ਸਾਰੇ ਇਸ ਤਰੀਕੇ ਹੀ ਨਿਕਲਣਗੇ।
ਹਾਂਜੀ ਹਾਂਜੀ। ਮੈਂ ਤਾਂ ਭਰਾਵਾ ਤੇਰੇ ਕੋਲ ਸਿੱਖੀ ਜਾਂਦਾ, ਨਾਲੇ ਤੂੰ ਬੰਨੀ ਜਾਂਦਾ, ਮੈਂ ਸਿੱਖੀ ਜਾਂਦਾ। ਕਿਉਂ ਮੈਂ ਤਾਂ ਅੰਦਾਜ਼ੇ ਨਾਲ ਧਰਦਾ ਹੁੰਦਾ ਲੜ।
ਬਾਈ ਨੇ ਬਾਈ ਮੈਨੂੰ ਦੋ ਵਿਆਹ ਦਿਖਾਤੇ ਯਾਰ।
ਹਾਂਜੀ।
ਬਾਈ ਨੇ ਮੈਨੂੰ ਦੋ ਵਿਆਹ ਦਿਖਾਤੇ ਪੱਗ ਬੰਨ ਬੰਨ, ਤੇ ਦੋਵੇਂ ਵਿਆਹ 'ਚ ਹੀ ਵਜ੍ਹਾ ਵਜ੍ਹਾ ਕਰਾਤੀਆਂ।
ਅੱਛਾ।
ਪੁੱਛਦੇ ਸੀਗੇ ਬਾਈ ਕਿੱਥੋਂ ਬਣਾ ਕੇ ਲਿਆਏਗਾ।
ਅੱਛਾ ਜੀ।
ਬਹੁਤ ਘੈਂਟ ਵਲ ਪਾਏ ਬਾਈ ਨੇ।
ਕਿਉਂ ਦੋਸਤੋ, ਜਿਹੜਾ ਲੜ ਹੁੰਦਾ ਨਾ, ਲੜ ਲਾਉਣਾ ਹੀ ਬੜਾ ਮੁਸ਼ਕਲ ਹੁੰਦਾ। ਕਿਉਂ ਬਾਈ?
ਹਾਂਜੀ ਹਾਂਜੀ।
ਲੜ ਦੇ ਹੀ ਮੁੱਲ ਆ, ਹਨਾ? ਤੇ ਲਾੜਾ ਜਿਹੜਾ ਲੜ ਨਹੀਂ, ਸਾਰੀ ਪੱਗ ਦੀ ਜਿਹੜੀ ਡੈਕੋਰੇਸ਼ਨ ਬਣਾਉਣੀ ਹੁੰਦੀ ਹੈ ਚਾਰੇ ਸਾਈਡ ਤੋਂ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਜਿਹੜਾ ਇਹ ਮੰਨ ਕੇ ਚਲੋ ਅੰਗੂਠੇ ਨਾਲ ਦੱਬ ਕੇ ਲੜ ਲਾਉਂਦੇ ਨਾ, ਇਹੀ ਮੇਨ ਇਹਦਾ ਨਾ ਸਾਰਾ ਬਾਈ।
ਹਾਂਜੀ ਹਾਂਜੀ।
ਇਹ ਵੀ ਆਪਾਂ ਨੂੰ 2.5 ਮਿੰਟ ਹੋ ਚੁੱਕੇ ਆ, ਤੇ ਅੱਗੇ ਦੇਖੋ ਬਾਈ ਕਿੰਨੇ ਮਿੰਟ ਲਾਉਂਦਾ।
ਬਸ ਸਿੱਧਾ ਲੜ ਵੀ ਲੱਗ ਜੂ ਇਹਦੇ ਤੇ, ਤੇ ਮੋੜ ਕੇ ਵੀ ਲੱਗ ਜੂਗਾ ਜੀ।
ਠੀਕ ਹੈ ਜੀ।
ਹਾਂਜੀ,
ਕਿੰਨੇ ਮੀਟਰ ਦੀ ਪੱਗ ਆ ਬਾਈ ਇਹ?
ਹੈਗੀ ਆ 7 ਮੀਟਰ ਦੇ ਨਾ ਜੀ,
ਹਾਂ, ਸੱਤ ਸੱਤ।
ਸਹੀ ਤਾਂ 7.5 ਕਰਕੇ ਨਾ 7.25 ਦਾ ਲੜ ਵਧੀਆ ਬਣ ਜਾਂਦਾ ਬਾਈ, ਹਨਾ?
7.25।
ਹਾਂਜੀ ਹਾਂਜੀ।
ਹਾਂ, ਉਹਦਾ ਥੋੜ੍ਹਾ ਜਿਹਾ ਲੜ ਵੀ ਉਹ ਹੋ ਜਾਂਦਾ।
ਇਹ ਸਿੱਧਾ ਲੜ ਲਾਵਾਂਗੇ ਆਪਾਂ, ਚੰਗਾ
ਠੀਕ ਹੈ।
ਸਿੱਧਾ ਲੜ ਲੱਗ ਜੂ ਇਹਦੇ ਤੇ ਜੀ, ਕਿਉਂਕਿ ਥੋੜਾ ਜਿਹਾ ਲੜ ਵੱਡਾ ਹੈਗਾ, ਕਿਉਂਕਿ ਆਪਣਾ ਫ੍ਰੀ ਸਟਾਈਲ ਲੜ ਮੰਨਿਆ ਜਾਂਦਾ ਇਹ ਜਿਹੜਾ ਆਪਾਂ ਸਿੱਧਾ ਲੜ ਲਾਉਣੇ ਆ।
ਓਕੇ ਜੀ, ਠੀਕ ਹੈ ਜੀ।
ਹਾਂਜੀ, ਹੁਣ ਜ਼ਿਆਦਾ ਵੀ ਆਪਣਾ ਸਿੱਧਾ ਲੜ ਹੀ ਲਾਉਂਦੇ ਆ ਵੀ ਮੁੰਡੇ, ਮੋੜ ਕੇ ਨਹੀਂ ਲਾਉਂਦੇ ਹੈਗੇ। ਤੇ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਐਂ ਕਵਰ ਕਰ ਲੈਣਾ ਇਹਨੂੰ ਆਪਣੇ ਪੂਰੀ ਤਰ੍ਹਾਂ। ਦੱਬ ਕੇ ਇਹਨੂੰ ਆ ਦੇਖੋ ਜੀ, ਇਹ ਜਿੰਨੇ ਆਪਣੇ ਵੀਰ ਬਣਾਉਂਦੇ ਆ ਸਾਰੇ।
ਇਹ ਐਮੀ ਵਿਰਕ ਵਾਲੀ ਪੱਗ ਵੱਜ ਗਈ ਬਾਈ ਦੇ।
ਹਾਂਜੀ
ਨਹੀਂ, ਐਮੀ ਵਿਰਕ ਬੰਨ੍ਹਦਾ ਹੁੰਦਾ ਐਵੇਂ, ਹਨਾ?
ਹਾਂਜੀ ਹਾਂਜੀ, ਉਹ ਸਿੱਧਾ ਲੜ ਲਾਉਂਦੇ ਹੁੰਦੇ ਆ, ਕਈ ਵਾਰੀ ਮੋੜ ਕੇ ਵੀ ਲਾ ਦਿੰਦੇ ਆ।
ਹਾਂ, ਸਿੱਧਾ ਜੀ।
ਆਪਾਂ ਹਰ ਇੱਕ ਸਟਾਈਲ ਜਾਣਦੇ ਆ ਵੀਰੇ, ਕੋਈ ਆਪਣੇ ਪ੍ਰੋਗਰਾਮ ਦੇ।
ਹਾਂਜੀ ਹਾਂਜੀ। ਓਕੇ। ਬਾਈ ਆਦਮਿਕਾਂ ਤੋਂ ਆ ਜੇ ਕਈ ਵਾਰੀ ਕੋਈ ਕਿਸੇ ਨੇ ਬਾਈ ਨੇ ਨਾ ਪੱਗ ਬੰਨ੍ਹਣੀ ਸਿੱਖਣਾ ਨਾ, ਤੇ ਮੈਂ ਬਾਈ ਦਾ ਨਾ ਕੰਟੈਕਟ ਦਾ ਨੰਬਰ ਵੀ ਨਾਲ ਮੈਂਸ਼ਨ ਕਰ ਦੂੰ ਇਹਦੇ ਤੇ। ਬਾਈ ਨੰਬਰ ਬੋਲ ਹੀ ਦਿਓ।
ਹਾਂਜੀ, ਆਪਣਾ ਨੰਬਰ ਹੈਗਾ ਜੀ 98770 84605।
ਇੱਕ ਵਾਰੀ ਦੁਬਾਰਾ ਰਿਪੀਟ ਕਰ
ਹਾਂਜੀ, ਦੁਬਾਰੇ ਫੇਰ ਰਿਪੀਟ ਤੇ ਜੀ, 98770 84605।
ਓਕੇ।
ਹਾਂਜੀ ਹਾਂਜੀ
ਦੇਖੋ ਦੋਸਤੋ, ਥੋੜ੍ਹੀ ਬਹੁਤੀ ਬਾਈ ਨੇ ਮੰਨ ਕੇ ਚੱਲੋ 4 ਕੁ ਮਿੰਟਾਂ 'ਚ ਪੱਗ ਬੰਨ੍ਹਤੀ ਬਾਈ।
ਬਾਈ ਕੈਂਪ ਵੀ ਲਾਉਂਦਾ ਵੀਰੇ ਮੇਰੇ ਆਪਣਾ, ਹੁਣ ਕੈਂਪ ਤੇ ਚੱਲ ਰਿਹਾ ਬਾਈ, ਸੂਰਤ ਤੇ ਕੈਂਪ ਲਾ ਰੱਖਿਆ ਬਾਈ ਨੇ।
ਸੂਰਤ ਕੇ, ਠੀਕ ਹੈ ਜੀ।
ਹਾਂਜੀ, ਜਿਹੜਾ ਸਰਸਾ ਜੀ।
ਹਾਂ, ਨਹੀਂ ਦੱਸਦਾ ਜੀ ਬਾਈ, ਕਹਿੰਦੇ ਸੂਰਤ ਕੇ ਵੀ ਕੈਂਪ ਆ।
ਹਾਂਜੀ ਹਾਂਜੀ।
ਹਾਂ।